ਮਾਨਵ ਸੇਵਾ ਪਰਮੋ ਧਰਮ। ਮਾਨਵ ਸੇਵਾ ਪਰਮੋ ਧਰਮ। ਮਾਨਵ ਸੇਵਾ ਪਰਮੋ ਧਰਮ।
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੇ ਦਿਨਾਂ ਵਿੱਚ ਪੰਜਾਬ ਨੂੰ ਹੜ੍ਹ ਦੀ ਵੱਡੀ ਮਾਰ ਪਈ ਹੈ। ਜੇਕਰ ਮੈਂ ਗੱਲ ਕਰਾਂ ਤੇ ਪੰਜਾਬ ਦੇ 12 ਤੋਂ 13 ਜ਼ਿਲ੍ਹੇ ਅਜਿਹੇ ਦੱਸੇ ਜਾ ਰਹੇ ਹਨ ਜਿੱਥੇ ਹੜ੍ਹਾਂ ਨੇ ਵੱਡੀ ਮਾਰ ਮਾਰੀ ਹੈ। ਉਸ ਨੂੰ ਲੈ ਕੇ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰਾਂ ਤੇ ਸਰਹੱਦੀ ਇਲਾਕੇ ਲਗਭਗ ਸਾਰੇ ਹੀ ਇਸ ਹੜ੍ਹ ਦੀ ਚਪੇਟ ਵਿੱਚ ਆਏ। ਖਾਸ ਕਰਕੇ ਡੇਰਾ ਬਾਬਾ ਨਾਨਕ ਦਾ, ਰਮਦਾਸ ਦਾ, ਅਜਨਾਲਾ ਦਾ ਹਲਕਾ ਜਿਹੜਾ ਹੈ, ਉਸ ਵਿੱਚ ਭਾਰੀ ਨੁਕਸਾਨ ਹੋਇਆ ਹੈ। ਉਸ ਨੂੰ ਲੈ ਕੇ ਤੁਸੀਂ ਵੇਖਿਆ ਕਿ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਪੰਜਾਬੀ ਗਾਇਕ, ਪੰਜਾਬੀ ਫਿਲਮ ਇੰਡਸਟਰੀ ਦੇ ਲੋਕ ਅਤੇ ਲੋਕ ਆਪ ਮੁਹਾਰੇ ਵੀ ਇਹਨਾਂ ਇਲਾਕੇ ਵਿੱਚ ਪਹੁੰਚੇ, ਜਿਨ੍ਹਾਂ ਵੱਲੋਂ ਖਾਣ ਪੀਣ ਦਾ ਸਮਾਨ, ਪਸ਼ੂਆਂ ਲਈ ਚਾਰਾ ਅਤੇ ਹੋਰ ਸਹੂਲਤਾਂ ਦਾ ਪ੍ਰਬੰਧ ਕੀਤਾ ਗਿਆ। ਪਰ ਹੁਣ ਲੜਾਈ ਅਗਲੇ ਦੌਰ 'ਚ ਚਲੀ ਗਈ ਹੈ। ਹੁਣ ਲੜਾਈ ਇਹ ਹੈ ਕਿ ਪਾਣੀ ਉਤਰ ਚੁੱਕਾ ਹੈ ਅਤੇ ਇਹਨਾਂ ਇਲਾਕਿਆਂ ਦੇ ਵਿੱਚ ਕਿਉਂਕਿ ਬਿਮਾਰੀਆਂ ਫੈਲਣ ਦਾ ਖਤਰਾ ਹੈ, ਚਾਹੇ ਪਸ਼ੂਆਂ ਦੇ ਬਿਮਾਰੀਆਂ ਹੋਣ, ਇਨਸਾਨਾਂ ਦੀਆਂ ਬਿਮਾਰੀਆਂ ਹੋਣ, ਉਸ ਨੂੰ ਲੈ ਕੇ ਭਾਰੀ ਖਤਰਾ ਮਹਿਸੂਸ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਡਾਕਟਰਾਂ ਦੀਆਂ ਜਥੇਬੰਦੀਆਂ ਵੱਖ-ਵੱਖ ਸਾਹਮਣੇ ਆਈਆਂ ਹਨ ਅਤੇ ਉਹਨਾਂ ਵੱਲੋਂ ਇਨਸਾਨੀਅਤ ਨੂੰ ਵੇਖਦੇ ਹੋਏ ਇਹ ਪਹਿਲ ਕੀਤੀ ਗਈ ਹੈ ਕਿ ਇਹਨਾਂ ਇਲਾਕਿਆਂ ਵਿੱਚ ਮੁਫਤ ਮੈਡੀਕਲ ਕੈਂਪ ਲਗਾਏ ਜਾਣ। ਬਟਾਲਾ ਤੋਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਜਿੱਥੇ RMP ਡਾਕਟਰਾਂ ਦੀ ਇੱਕ ਟੀਮ, ਇੱਕ ਜਥੇਬੰਦੀ ਅੱਜ ਰਵਾਨਾ ਹੋ ਰਹੀ ਹੈ ਡੇਰਾ ਬਾਬਾ ਨਾਨਕ ਦੇ ਕੁਝ ਪਿੰਡਾਂ ਦੇ ਵਿੱਚ। ਗੱਲਬਾਤ ਜ਼ਰੂਰ ਕਰਾਂਗੇ। ਪਹਿਲਾਂ ਵੀ ਦੋ ਵਾਰੀ ਜਾ ਚੁੱਕੇ ਹਨ, ਤੀਸਰਾ ਮੁਫਤ ਮੈਡੀਕਲ ਕੈਂਪ ਇਹਨਾਂ ਵੱਲੋਂ ਲਗਾਇਆ ਜਾ ਰਿਹਾ ਹੈ। ਆਓ ਜਾਣਕਾਰੀ ਲੈਂਦੇ ਹਾਂ, ਕਿਉਂਕਿ ਡਾਕਟਰ ਬਾਲੀ ਜੀ ਨਵਾਂ ਸ਼ਹਿਰ ਤੋਂ ਪਹੁੰਚੇ ਆ, ਜਿਹੜੇ ਕਿ ਸੂਬਾ ਪ੍ਰਧਾਨ ਦੱਸੇ ਜਾ ਰਹੇ ਆ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਬਟਾਲਾ 'ਚ। ਜਿਹੜੀ ਤੁਸੀਂ ਪਹਿਲ ਕਦਮੀ ਪਹਿਲਾਂ ਵੀ ਕੀਤੀ ਹੈ, ਦੁਬਾਰਾ ਕਰ ਰਹੇ ਹੋ, ਥੋੜਾ ਦੱਸ ਦਈਏ ਆਪਾਂ ਕਿੱਥੇ ਜਾ ਰਹੇ ਹਾਂ, ਕੀ ਕਰ ਰਹੇ ਹਾਂ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ, RN channel ਦਾ ਬਹੁਤ ਸਵਾਗਤ ਹੈ ਕਿ ਤੁਸੀਂ ਲੋਕਾਂ ਦੀ ਜਿਹੜੀ ਗੱਲ ਹੈ ਉਹ ਅੱਗੇ ਲੋਕਾਂ ਤੱਕ ਰੱਖਦੇ ਹੋ ਤੇ ਮਿਲ ਕੇ ਬੜੀ ਖੁਸ਼ੀ ਹੋਈ ਹੈ। Medical practice association Punjab, register number 295 ਦੇ ਸੂਬਾ ਪ੍ਰਧਾਨ ਡਾਕਟਰ ਰਮੇਸ਼ ਕੁਮਾਰ ਬਾਲੀ ਮੇਰਾ ਨਾਂ ਆ। ਦੂਜੀ, ਅੱਜ ਜਿਹੜਾ ਸਾਡਾ ਕੈਂਪ ਹੈ, ਅਸੀਂ ਪਿਛਲੇ ਲੰਮੇ ਸਮੇਂ ਤੋਂ ਕੈਂਪ ਪੰਜਾਬ 'ਚ ਲਗਾ ਰਹੇ ਹਾਂ। ਇਸ ਕਰਕੇ ਲਗਾ ਰਹੇ ਕਿ ਜਿਸ ਇਲਾਕੇ ਦੇ ਵਿੱਚ ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਨੂੰ ਫ੍ਰੀ ਦਵਾਈਆਂ ਜਿਹੜੀਆਂ ਦਿੱਤੀਆਂ ਜਾਣ, ਹੋਰ ਵੀ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਦੇਣ ਦੀ ਜ਼ਰੂਰਤ, ਉਹ ਵੀ ਅਸੀਂ ਕਈ ਜਗ੍ਹਾ ਜਾ ਕੇ ਦਿੱਤੀਆਂ। ਸੋ ਅੱਜ ਅਸੀਂ ਫਿਰ ਡੇਰਾ ਬਾਬਾ ਨਾਨਕ ਜਾ ਰਹੇ ਹਾਂ। ਡਾਕਟਰ ਅਸ਼ੋਕ ਕੁਮਾਰ, ਡਾਕਟਰ ਚਮਨ ਤੇ ਡਾਕਟਰ ਲੱਖਾ ਜੀ ਤੇ ਡਾਕਟਰ ਬਾਬੂ ਜੀ, ਡਾਕਟਰ ਹੀਰਾ ਸਿੰਘ ਜੀ ਤੇ ਡਾਕਟਰ ਜਸਵੀਰ ਤੇ ਹੋਰ ਡਾਕਟਰ ਸਾਰੇ, ਤੇ ਉੱਥੇ ਜਾ ਰਹੇ ਹਾਂ ਕਿ ਜਿਹੜੇ ਲੋਕ ਪੀੜਤ ਨੇ ਉਹਨਾਂ ਨੂੰ ਦਵਾਈਆਂ ਦੇਣ ਜਾ ਰਹੇ ਹਾਂ ਔਰ ਉਹਨਾਂ ਨੂੰ ਇੱਕ ਮੈਸੇਜ ਵੀ ਦੇਣ ਜਾ ਰਹੇ ਹਾਂ ਕਿ ਜਿਹੜੇ ਹੜ੍ਹ ਖਤਮ ਹੋ ਗਏ ਨੇ, ਪਾਣੀ ਖੜਾ ਆ, ਪਾਣੀ ਤੋਂ ਮੱਛਰ ਨੇ ਪੈਦਾ ਹੋਣਾ, ਕਿ ਤੁਸੀਂ ਅਗਲੇ ਸਮੇਂ 'ਚ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਤਾਂ ਕਿ ਤੁਸੀਂ ਭੁੱਖੇ ਤਾਂ ਪਹਿਲੇ ਹੀ ਹੋ, ਬਿਮਾਰ ਨਾ ਹੋ ਸਕਣ। ਪੈਸੇ ਵੀ ਪਹਿਲੇ ਤੁਹਾਡੇ ਜਾਂਦੇ ਲੱਗੇ ਆ ਔਰ ਪੈਸੇ ਜਿਹੜੇ ਖਰਚਣ ਦੀ ਜਿਹੜੀ ਤੁਹਾਨੂੰ ਲੋੜ ਨਾ ਪਵੇ। ਇਹਦੇ ਸੰਬੰਧ 'ਚ ਵੀ ਅਸੀਂ ਅਵੇਅਰਨੈਸ ਜਿਹੜੀ ਉਹਨਾਂ ਨੂੰ ਅੱਜ ਦੇਣੀ ਹੈ। ਹੜ੍ਹ ਦੇ ਦੌਰਾਨ ਵੀ ਵਰਤੋਂ 'ਚ ਆਉਂਦੀਆਂ ਦਵਾਈਆਂ ਤੇ ਹੜ੍ਹ ਦੇ ਬਾਅਦ 'ਚ ਵੀ ਆਉਣੀਆਂ ਆ, ਜਦ ਕਿ ਹੜ੍ਹ ਦੌਰਾਨ ਜਿਹੜੀਆਂ ਘੱਟ ਆਉਣੀਆਂ, ਹੜ੍ਹ ਦੇ ਬਾਅਦ 'ਚ ਜ਼ਿਆਦਾ ਆਉਣੀਆਂ। ਇਸ ਲਈ ਬਹੁਤ ਸਾਰੀ ਜਿਹੜੇ ਸਾਡਾ ਟੀਚਾ ਆ ਉਹ ਇਹ ਆ ਕਿ ਅਸੀਂ ਉਹਨਾਂ ਨੂੰ ਲੋਕਾਂ ਨੂੰ ਕੱਪੜੇ ਤੱਕ, ਸਾਬਣ ਤੱਕ, ਤੇਲ ਤੱਕ, ਜਿਹੜੀਆਂ ਹੋਰ ਵੀ ਚੀਜ਼ਾਂ ਲੋੜੀਂਦੀਆਂ ਉਹ, ਤੇ ਜਿਹੜੀਆਂ ਪ੍ਰੀਕੌਸ਼ਨਸ ਨੇ ਵੀ ਤੁਸੀਂ ਬਿਮਾਰੀਆਂ ਤੋਂ ਕਿਵੇਂ ਬਚਣਾ, ਉਹ ਵੀ ਅਸੀਂ ਉੱਥੇ ਜਾ ਕੇ ਉਹਨਾਂ ਨੂੰ ਦੱਸਾਂਗੇ, ਅਵੇਅਰ ਕਰਾਂਗੇ। ਔਰ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਹੋਣਗੀਆਂ ਕੁਝ ਸਮੇਂ ਬਾਅਦ, ਉਹ ਵੀ ਸਲਾਹ ਕਰਕੇ ਹੀ ਨਹੀਂ ਬਲਕਿ ਅਸੀਂ ਦੇਵਾਂਗੇ ਉਹਨਾਂ ਨੂੰ ਜੋ ਲੋੜੀਂਦੀਆਂ ਚੀਜ਼ਾਂ ਦੀ ਜ਼ਰੂਰਤ ਹੋਊ।
ਡਾਕਟਰ ਸਾਹਿਬ ਔਲਖ ਜੀ ਮੌਜੂਦ ਨੇ। ਡਾਕਟਰ ਸਾਹਿਬ, ਪਹਿਲਾਂ ਵੀ ਦੋ ਵਾਰੀ ਕੈਂਪ ਲਾਇਆ।
ਜੀ।
ਸਭ ਤੋਂ ਪਹਿਲਾਂ ਮੈਂ ਜ਼ਿਕਰ ਕਰਾਂਗਾ, ਜਦੋਂ ਉਦੋਂ ਪਹੁੰਚੇ ਦੋ ਵਾਰੀ, ਕਿਸ ਤਰ੍ਹਾਂ ਦੇ ਹਾਲਾਤ ਉਦੋਂ ਤੁਸੀਂ ਵੇਖੇ? ਹੁਣ ਤੇ ਤੁਸੀਂ ਜਾ ਰਹੇ ਹੋ, ਜਾ ਕੇ ਪਤਾ ਲੱਗੇਗਾ ਕਿ ਹੁਣ ਪੋਜੀਸ਼ਨ ਕੀ ਹੈ ਉੱਥੋਂ ਦੀ, ਪਰ ਜਦੋਂ ਪਹਿਲਾਂ ਦੋ ਵਾਰੀ ਤੁਹਾਡੀ ਟੀਮ ਗਈ ਹੈ, ਕਿੱਦਾਂ ਦੇ ਹਾਲਾਤ ਵੇਖੇ, ਥੋੜ੍ਹਾ ਦਰਸ਼ਕਾਂ ਨਾਲ ਉਹ ਸਾਂਝੇ ਕਰੀਏ।
ਤੁਹਾਡਾ ਬਹੁਤ ਬਹੁਤ ਚੈਨਲ ਦਾ ਇੱਥੇ ਆਉਣ ਤੇ ਧੰਨਵਾਦ। ਮੈਂ ਡਾਕਟਰ ਲਖਵਿੰਦਰ ਸਿੰਘ ਸੰਧੂ ਔਲਖ। ਅਸੀਂ ਅੱਗੇ ਪਹਿਲੇ ਪਿੰਡ ਘੋਨੇਵਾਲਾ, ਪਿੰਡ ਮਾਸੀਵਾਲਾ ਵਿਖੇ Medical Practitioner Association Punjab registered number 295 ਦੇ ਸੂਬਾ ਪ੍ਰਧਾਨ ਡਾਕਟਰ ਰਮੇਸ਼ ਕੁਮਾਰ ਬਾਲੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਪ੍ਰਧਾਨ ਡਾਕਟਰ ਚਮਨ ਲਾਲ ਬਟਾਲਾ, ਜ਼ਿਲ੍ਹਾ ਜਨਰਲ ਸਕੱਤਰ ਡਾਕਟਰ ਅਸ਼ੋਕ ਕੁਮਾਰ ਬਟਾਲਾ ਜੀ ਦੀ ਅਗਵਾਈ ਦੇ ਹੇਠ ਦੋ ਵਾਰਾਂ ਫ੍ਰੀ ਮੈਡੀਕਲ ਕੈਂਪ ਲਗਾ ਚੁੱਕੇ ਹਾਂ। ਪਿੰਡ ਘੋਨੇਵਾਲ ਦੇ ਲੋਕਾਂ ਨਾਲ ਮਿਲੇ ਆਪਾਂ, ਉਹਨਾਂ ਕੋਲ ਸਭ ਕੁਝ ਆਪਾਂ ਜਾਣਨ ਦੀ ਕੋਸ਼ਿਸ਼ ਕੀਤੀ। ਉਹਨਾਂ ਦਾ ਬਹੁਤ ਤਗੜਾ ਨੁਕਸਾਨ ਹੋਇਆ। ਅਸੀਂ ਉੱਥੇ ਦੋ ਵਾਰਾਂ ਫ੍ਰੀ ਲੋਕਾਂ ਨੂੰ ਚੈੱਕਅਪ ਕੀਤਾ, ਫ੍ਰੀ ਲੋਕਾਂ ਨੂੰ ਦਵਾਈਆਂ ਦਿੱਤੀਆਂ। ਹੋਰ ਵੀ ਲੋੜੀਂਦੀਆਂ ਚੀਜ਼ਾਂ ਆਪਾਂ ਲੈ ਕੇ ਗਏ ਸੀ। ORS ਦੀਆਂ ਫਰੂਟੀਆਂ ਆਪਾਂ 10 ਪੇਟੀਆਂ ਲੈ ਕੇ ਗਏ ਸੀ, ਜੇ ਲੋਕਾਂ ਨੂੰ ਪਾਣੀ ਦੀਆਂ ਪੇਟੀਆਂ ਲੈ ਕੇ ਗਏ ਸੀ, ਹੋਰ ਵੀ ਚੀਜ਼ਾਂ ਲੈ ਕੇ ਗਏ ਸੀ ਜਿਹੜੀਆਂ ਆਪਾਂ ਉਹਨਾਂ ਨੂੰ ਲੋਕਾਂ ਨੂੰ ਦੇ ਕੇ ਆਏ ਹਾਂ। ਉਹਨਾਂ ਨਾਲ ਆਪਾਂ ਦਿਲੀ ਹਮਦਰਦੀ ਕਰਕੇ ਆਏ। ਪਰ ਜੋ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਲੋਕਾਂ ਨੇ ਕਿਹਾ ਕਿ ਅਸੀਂ ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਸਾਡੇ ਪਰਿਵਾਰਕ ਜੀਅ ਬਚ ਗਏ ਆ, ਬਾਕੀ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਚੁੱਕਾ, ਪਰ ਫਿਰ ਵੀ ਅਸੀਂ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਕਿ ਸਾਡੇ ਪਰਿਵਾਰ ਦੇ ਜੀਅ ਬਚ ਗਏ ਆ, ਇੰਨਾ ਹੀ ਸ਼ੁਕਰ ਆ। ਇਸ ਬਾਬਤ ਕਿਸੇ ਕਵੀ ਨੇ ਲਿਖਿਆ ਵੀ ਅਸਮਾਨੋਂ ਆਇਆ, ਪਹਾੜੋਂ ਆਇਆ, ਇਹ ਜੋ ਸੈਲਾਬ ਹੈ ਪਾਣੀ ਦਾ, ਅਸਮਾਨੋਂ ਆਇਆ, ਪਹਾੜੋਂ ਆਇਆ, ਇਹ ਜੋ ਸੈਲਾਬ ਹੈ ਪਾਣੀ ਦਾ, ਸਭ ਕੁਝ ਰੁੜ੍ਹਿਆ ਪਰ ਸਿਦਕ ਨਾ ਰੁੜ੍ਹਿਆ। ਵਾਹਿਗੁਰੂ ਆਸਰਾ ਤੇਰੀ ਬਾਣੀ ਦਾ, ਵਾਹਿਗੁਰੂ ਆਸਰਾ ਤੇਰੀ ਬਾਣੀ ਦਾ। ਉਹਨਾਂ ਲੋਕਾਂ ਨੇ ਬਹੁਤ ਹੀ ਵਾਹਿਗੁਰੂ ਤੇ ਵਿਸ਼ਵਾਸ, ਯਕੀਨ ਤੇ ਭਰੋਸਾ ਰੱਖਿਆ, ਪਰਮਾਤਮਾ ਦਾ ਸਿਮਰਨ ਕਰਦੇ ਆ, ਵਾਹਿਗੁਰੂ ਦਾ ਸ਼ੁਕਰ ਕਰਦੇ ਕਿ ਸਾਡੇ ਜੀਆਂ ਦਾ ਬਚਾਅ ਹੋ ਗਿਆ। ਕਿ ਅੱਜ ਅਸੀਂ ਆਪਣੇ ਜ਼ਿਲ੍ਹਾ ਕਮੇਟੀ ਵੱਲੋਂ ਪਿੰਡ ਪੱਖੋਕੇ ਟਾਹਲੀ ਸਾਹਿਬ ਅਤੇ ਪਿੰਡ ਹਰੂਵਾਲ ਵਿਖੇ ਫ੍ਰੀ ਮੈਡੀਕਲ ਕੈਂਪ ਲਗਾਉਣ ਜਾ ਰਹੇ ਹਾਂ, ਜਿਸ ਵਿੱਚ ਵੱਖ-ਵੱਖ ਮਰੀਜ਼ਾਂ ਨੂੰ ਆਪਾਂ ਚੈੱਕਅਪ ਕਰਾਂਗੇ। ਚੈੱਕਅਪ ਕਰਕੇ ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ, ਜੋ ਕਿ ਸ਼ਾਮਾਂ ਤੱਕ ਆਪਾਂ ਲੋਕਾਂ ਦੀ ਸੇਵਾ ਵਿੱਚ ਪੂਰੀ ਦਿਲੀ ਹਮਦਰਦੀ ਕਰਕੇ ਸੇਵਾ ਕਰਾਂਗੇ। ਇਹਨਾਂ ਸ਼ਬਦਾਂ ਨਾਲ ਹੀ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਸ਼ੁਭ ਨਾਮ ਦੱਸ ਦਿਓ। ਇੱਕ ਸਵਾਲ ਮੈਂ ਪੁੱਛਣਾ ਚਾਹੁੰਦਾ, ਗੱਲ ਕੀਤੀ ਬੜੀ ਵੱਡੀ, ਪੰਜਾਬ ਦੀ ਕੌਮ ਚਾਹੇ ਕਿਸੇ ਹਾਲਾਤਾਂ 'ਚ ਹੋਣ, ਚੜ੍ਹਦੀ ਕਲਾ 'ਚ ਰਹਿੰਦੀ ਹੈ। ਡਾਕਟਰ ਸਾਹਿਬ ਨੇ ਕਿਹਾ ਮਿਲ ਕੇ ਆਏ ਆ, ਲੋਕ ਭਾਵੇਂ ਕਿਸ ਹਾਲਤ ਵਿੱਚ ਸੀ, ਭੁੱਖੇ ਹੀ, ਪਿਆਸੇ ਹੀ, ਤਿਹਾਏ ਹੀ, ਪਰ ਚੜ੍ਹਦੀ ਕਲਾ 'ਚ ਸੀ। ਤੁਸੀਂ ਥੋੜ੍ਹਾ ਜਿਹਾ ਤਜਰਬਾ ਸਾਂਝਾ ਕਰੀਏ, ਪਹਿਲੇ ਮੈਡੀਕਲ ਕੈਂਪ ਲਾਏ ਆ, ਅੱਜ ਲਾਉਣ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਦੀ ਇਸ ਕੌਮ ਬਾਰੇ ਜਿਹੜੀ ਮਾੜੇ ਹਾਲਾਤਾਂ ਵਿੱਚ, ਬੁਰੇ ਹਾਲਾਤਾਂ ਵਿੱਚ ਚੜ੍ਹਦੀ ਕਲਾ 'ਚ ਰਹਿੰਦੀ ਹੈ, ਤੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ, RN channel ਦਾ ਇੱਥੇ ਪਹੁੰਚਣ ਤੇ, ਸਾਡੀ ਆਵਾਜ਼ ਨੂੰ ਪੰਜਾਬ ਤੱਕ, ਵਰਲਡ ਤੱਕ ਪਹੁੰਚਾਉਣ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੈਂ ਡਾਕਟਰ ਅਸ਼ੋਕ ਕੁਮਾਰ, ਜਨਰਲ ਸਕੱਤਰ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, ਰਜਿਸਟਰ 295। ਜੋ ਪਿੱਛੇ ਅਸੀਂ ਉੱਥੇ ਕੈਂਪ ਲਾ ਕੇ ਆਏ ਹਾਂ, ਜੋ ਗਰੀਬਾਂ ਦੀ ਅਸੀਂ ਮਦਦ ਕਰਕੇ ਆਏ ਹਾਂ, ਉੱਥੇ ਸਾਰੇ ਗਰੀਬ ਹੋਏ ਸੀ। ਹੁਣ ਕੋਈ ਗਰੀਬ ਅਮੀਰ ਉੱਥੇ ਸਵਾਲ ਨਹੀਂ ਹੈਗਾ, ਉੱਥੇ ਸਾਰੇ ਅਮੀਰ ਹੈ, ਕਿਸੇ ਦੇ ਪੱਲੇ ਕੁਝ ਨਹੀਂ ਰਿਹਾ ਹੈਗਾ। ਤੇ ਰੋਂਦੇ ਵੇਖੇ ਅਸੀਂ, ਪਿਆਸੇ ਵੇਖੇ ਅਸੀਂ, ਅਸੀਂ ਉੱਥੇ ਮੰਜੀ 'ਤੇ ਪਏ ਬਿਮਾਰ ਵੇਖੇ ਅਸੀਂ, ਹੈਜੇ ਦੇ ਨਾਲ ਵਿਲਕਦੇ ਵੀ ਅਸੀਂ ਵੇਖੇ ਉੱਥੇ। ਉਹਨਾਂ ਦਾ ਸਾਰਾ ਟਰੀਟਮੈਂਟ ਕਰਕੇ ਅਸੀਂ ਆਏ ਸੀ ਪਿਛਲੀ ਵਾਰੀ। ਤੇ ਅੱਜ ਜੋ ਅਸੀਂ ਜਾ ਰਹੇ ਹਾਂ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਜ਼ਿਲ੍ਹਾ ਗੁਰਦਾਸਪੁਰ ਵੱਲੋਂ, ਅਸੀਂ ਇਹ ਦੋ ਪਿੰਡਾਂ ਵਿੱਚ ਜਾਵਾਂਗੇ। ਸਾਡੀ ਜਥੇਬੰਦੀ ਦਾ ਜੋ ਇੱਕ ਕਰਤੱਵ ਹੈ, ਮਾਨਵ ਸੇਵਾ ਪਰਮੋ ਧਰਮ। ਭਈ ਅਸੀਂ ਮਾਨਵ ਸੇਵਾ ਕਰਦੇ ਹਾਂ, ਔਖੇ ਵੇਲੇ ਵੀ ਕਰਦੇ ਹਾਂ, ਕਿਤੇ ਹੋਰ ਕਿਤੇ ਲੋੜ ਪਏ ਅਸੀਂ ਉੱਥੇ ਵੀ ਜਾਂਦੇ ਹਾਂ। ਕੈਂਪ ਆਪਾਂ ਮੇਲਿਆਂ 'ਤੇ ਵੀ ਲਾਉਂਦੇ ਹਾਂ। ਤੇ ਇਹ ਕੈਂਪ ਅਸੀਂ ਅੱਜ ਤੇ ਲੱਗੇ ਹਾਂ ਲਾਉਣ, ਅਸੀਂ ਕਰੋਨੇ ਵਿੱਚ ਵੀ ਲਾਏ ਨੇ। ਜਦੋਂ ਦੂਜੇ ਡਾਕਟਰਾਂ ਨੇ ਆਪਣੀਆਂ ਕਲੀਨਿਕਾਂ ਬੰਦ ਕਰ ਲਈਆਂ ਸੀ, ਵੱਡੇ ਵੱਡੇ ਡਾਕਟਰਾਂ ਨੇ, ਉਹ ਪਤਾ ਲੱਭੇ ਨਹੀਂ ਕਿੱਥੇ ਗਏ ਨੇ, ਕਿੱਥੇ ਨਹੀਂ। ਇਹੋ ਹੀ ਡਾਕਟਰ ਸਨ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਪਿੰਡਾਂ ਵਿੱਚ, ਜਿਹੜੇ ਘਰ ਘਰ ਜਾ ਕੇ ਦਵਾਈਆਂ ਦਿੰਦੇ ਸਨ ਤੇ ਹਰ ਇੱਕ ਦਾ ਮਰੀਜ਼ ਦਾ ਹਾਲ ਚ ਪੁੱਛਦੇ ਸਨ। ਤੇ ਸਾਰੇ ਪੰਜਾਬ ਦੇ ਵਿੱਚ ਇਹਨਾਂ ਡਾਕਟਰਾਂ ਨੇ ਘਰ ਘਰ ਜਾ ਕੇ ਦਵਾਈਆਂ ਦਿੱਤੀਆਂ। ਅੱਜ ਵੀ ਅਸੀਂ ਇਹੋ ਉਹਦੇ ਮੁਤਾਬਕ ਅਸੀਂ ਪਿੰਡ ਪਿੰਡ ਜਾ ਕੇ ਦਵਾਈਆਂ ਦੇ ਰਹੇ ਹਾਂ ਤੇ ਲੋਕਾਂ ਦੀ
ਸਰਕਾਰ ਨੂੰ ਕਹਿਣਾ ਚਾਹੋਗੇ, ਸਰਕਾਰ ਦਾ ਕੀ ਰੋਲ ਹੋਣਾ ਚਾਹੀਦਾ ਹੁਣ?
ਸਰਕਾਰ ਦਾ ਰੋਲ ਹੋਣਾ ਚਾਹੀਦਾ ਵੀ ਇਹ ਮੈਡੀਕਲ ਟੀਮਾਂ ਭੇਜਣ ਇੱਥੇ, ਨਾਲ ਦਵਾਈਆਂ ਵੀ ਭੇਜਣ। ਇਹ ਟੀਮਾਂ ਉੱਥੇ ਆਣ ਕੇ ਕੀ ਕਰਨਗੇ ਜੇ ਦਵਾਈਆਂ ਨਹੀਂ ਹੈਗੀਆਂ? ਦਵਾਈਆਂ ਵੀ ਭੇਜਣ, ਟੀਮਾਂ ਭੇਜਣ, ਉਹਨਾਂ ਚੈੱਕਅਪ ਕਰਨ। ਇੱਥੇ ਹੀ ਹਸਪਤਾਲ ਖੋਲ੍ਹਣ ਇਹਨਾਂ ਦੇ ਪਿੰਡਾਂ ਦੇ ਵਿੱਚ, ਜਿਹੜੇ ਸ਼ਹਿਰ ਦੇ ਵਿੱਚ ਬੈਠੇ ਨੇ, ਜਿੱਥੇ ਕੋਈ ਲੋੜ ਨਹੀਂ ਹੈਗੀ, ਇੱਥੇ ਪਿੰਡਾਂ 'ਚ ਹਸਪਤਾਲ ਖੋਲ੍ਹਣ, ਉੱਥੇ ਡਰਿਪ ਲੱਗਣ, ਉੱਥੇ ਉਹਨਾਂ ਨੂੰ ਦਾਖਲ ਕੀਤਾ ਜਾਵੇ, ਉਹਨਾਂ ਦੀ ਵੱਧ ਤੋਂ ਵੱਧ ਉਹਨਾਂ ਦੀ ਸੇਵਾ ਕੀਤੀ ਜਾਵੇ। ਅੱਜ ਲੋੜ ਹੈ ਉਹਨਾਂ ਨੂੰ।
ਮਾਨਵ ਸੇਵਾ ਪਰਮੋ ਧਰਮ, ਇਸ ਸਲੋਗਨ ਨੂੰ ਲੈ ਕੇ ਇਹ RMP ਡਾਕਟਰਾਂ ਦੀ ਟੀਮ ਜਿਹੜੀ ਹੈ ਲਗਾਤਾਰ ਕੰਮ ਕਰ ਰਹੀ ਹੈ। ਡਾਕਟਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਕਰੋਨਾ 'ਚ ਵੀ ਜਦੋਂ ਦਰਵਾਜ਼ੇ ਬੰਦ ਹੋ ਗਏ ਸੀ, ਲੋਕ ਬਾਹਰ ਨਹੀਂ ਸੀ ਨਿਕਲਦੇ ਡਰਦੇ, ਰਿਸ਼ਤੇਦਾਰ ਨੂੰ ਮਿਲਦੇ ਨਹੀਂ ਸੀ, ਮਾਂ ਆਪਣਾ ਪੁੱਤ ਸਾਂਭਣੋਂ ਹਟ ਗਈ ਸੀ, ਉਸ ਸਮੇਂ ਵਿੱਚ ਵੀ ਇਹਨਾਂ ਡਾਕਟਰਾਂ ਨੇ ਘਰ ਘਰ ਜਾ ਕੇ ਲੋਕਾਂ ਨੂੰ ਪੁੱਛਿਆ ਜੇ ਕਿਸੇ ਨੂੰ ਮੈਡੀਸਨ ਦੀ ਲੋੜ ਹੈ, ਕੋਈ ਬਿਮਾਰ ਹੈ, ਤੇ ਉਹਨਾਂ ਦਾ ਇਲਾਜ ਕੀਤਾ ਗਿਆ, ਜਿੰਨਾ ਸੰਭਵ ਹੋ ਸਕੇ ਮਦਦ ਕੀਤੀ ਗਈ। ਸਾਡੇ ਨਾਲ ਡਾਕਟਰ ਸਾਹਿਬ ਹੋਰ ਮੌਜੂਦ ਨੇ, ਗੱਲ ਕਰਨਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਨਾਮ ਕੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਡਾਕਟਰ ਜਸਬੀਰ ਸਿੰਘ ਬਾਸਰਪੁਰ। ਮੈਂ RN channel ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ 1988 ਦਾ ਹੜ੍ਹ ਹੰਢਾਇਆ, ਆਪਣੇ ਪਿੰਡੇ 'ਤੇ ਹੰਢਾਇਆ, ਮੈਨੂੰ ਪਤਾ ਉਹ ਕਿਵੇਂ ਸੀ ਹੋਇਆ, ਕੀ ਹੋਇਆ। ਹੁਣੇ ਵੀ ਇਸੇ ਕਰਕੇ ਮੈਂ ਜਦੋਂ ਪਹਿਲੇ ਕੈਂਪ ਲੱਗੇ ਆ, ਮੈਂ ਉਦੋਂ ਜਾ ਨਹੀਂ ਸਕਿਆ। ਅੱਜ ਮੈਂ ਕੈਂਪ 'ਤੇ ਜਾ ਰਿਹਾ ਵਾਂ ਉਸੇ ਆਪਣਾ ਗੱਲ ਜਿਹੜੀ 1988 ਵਾਲੇ ਹੜ੍ਹ ਨੂੰ ਮੱਦੇਨਜ਼ਰ ਰੱਖ ਕੇ, ਵੇਖ ਕੇ ਵੀ ਉੱਥੇ ਕੀ ਪ੍ਰੋਬਲਮ ਆਈਆਂ ਸੀ, ਕੀ ਹੋ ਸਕਦਾ, ਕਿਸ ਤਰ੍ਹਾਂ ਹੋਇਆ ਸੀ। ਹੁਣ ਵੀ ਮੈਂ ਇਸੇ ਕੰਮ ਵਾਸਤੇ, ਸਪੈਸ਼ਲ ਇਸੇ ਕੰਮ ਵਾਸਤੇ ਚੱਲਿਆ ਵੀ ਮਤਲਬ ਉੱਥੇ ਕੀ ਕੋਈ ਚਾਹੀਦਾ, ਸਾਨੂੰ ਪਤਾ ਵੀ ਜੋ ਜੋ ਉੱਥੇ ਹੰਢਾਇਆ। ਮੈਂ ਸਰਕਾਰ ਨੂੰ ਇਹੋ ਬੇਨਤੀ ਕਰਦਾ ਵੀ ਸਰਕਾਰ ਜਿਹੜੀ ਆ ਉਹ ਇਹਨਾਂ ਕੰਮਾਂ ਵੱਲ ਧਿਆਨ, ਨਾ ਕਿ ਇੱਕ ਦੂਜੇ ਨੂੰ ਉੱਤੇ ਕੂੜਾ ਕਰਕਟ ਸੁੱਟੇ, ਇੱਕ ਦੂਜੇ ਬਿਆਨਬਾਜ਼ੀ ਕਰੇ, ਸਗੋਂ ਆਪ ਅੱਗੇ ਹੋ ਕੇ ਲੋਕਾਂ ਉਹਨਾਂ ਦੀ ਮਦਦ ਕਰੇ, ਉਹਨਾਂ ਨੂੰ ਕੀ ਚਾਹੀਦਾ ਉਹਨਾਂ ਦਾ ਸਾਰੇ ਪੁੱਛੇ, ਉਹਨਾਂ ਦੇ ਘਰ ਘਰ ਬੰਦੇ ਜਾਣ। ਫਿਰ ਮੈਂ ਇਹਨਾਂ ਸ਼ਬਦਾਂ ਨਾਲ ਵੀ ਬੇਨਤੀ ਕਰ ਆਪਣੇ ਚੈਨਲ ਦਾ ਸਵਾਗਤ ਕਰਦਾ। ਵਾਹਿਗੁਰੂ ਖਾਲਸਾ।
ਤਾਂ ਡਾਕਟਰ ਬਾਲੀ ਜੀ, ਜਿਹੜੇ ਕਿ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਟੀਮ ਤੀਸਰੀ ਵਾਰੀ ਲਗਾਤਾਰ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਵਿੱਚ ਜਾ ਰਹੀ ਹੈ। ਮੈਡੀਕਲ ਮੁਫਤ ਕੈਂਪ ਲਗਾਇਆ ਜਾਏਗਾ। ਅੱਗੇ ਵੀ ਇਹਨਾਂ ਦਾ ਇਹ ਪ੍ਰਯਾਸ ਜਿਹੜਾ ਜਾਰੀ ਰਹੇਗਾ, ਕਿਉਂਕਿ ਲਗਾਤਾਰ ਉਹਨਾਂ ਨੂੰ ਦੱਸਿਆ ਗਿਆ ਕਰੋਨਾ ਦੇ ਵਿੱਚ ਹੋਰ ਵੀ ਜਦੋਂ ਮੁਸੀਬਤ ਆਉਂਦੀ ਹੈ ਤਾਂ ਵੱਖ-ਵੱਖ ਥਾਵਾਂ ਤੇ ਇਹ ਟੀਮ ਅੱਗੇ ਹੋ ਕੇ ਕੰਮ ਕਰਦੀ ਹੈ। ਅਸੀਂ ਵੀ ਅਰਦਾਸ ਕਰਦੇ ਹਾਂ ਇਹੋ ਜਿਹੀਆਂ ਟੀਮਾਂ ਚੜ੍ਹਦੀ ਕਲਾ 'ਚ ਰਹਿਣ, ਪੰਜਾਬ ਚੜ੍ਹਦੀ ਕਲਾ 'ਚ ਰਹੇ। ਵੇਖਦੇ ਰਹੋ ਚੈਨਲ ਦਾ RN news.